ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News. Machhiwara Sahib ਦੇ ਨੇੜਲੇ ਪਿੰਡ ਲੋਹਾਰੀਆਂ ਵਿਖੇ ਅੱਜ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਪੁੱਤਰ ਜਗਦੀਪ ਸਿੰਘ ਅਤੇ ਉਸਦੇ ਪਿਤਾ ਮਲਕੀਤ ਸਿੰਘ ਨੂੰ ਜ਼ਖਮੀ ਕਰ ਦਿੱਤਾ, ਤਾਂ ਜੋ ਕਿ ਅਮ, ਇਸ ਸਮੇਂ ਸਮਰਾਲਾ ਹਸਪਤਾਲ ਵਿਖੇ ਇਲਾਜ ਲਈ ਅਧੀਨ ਹਨ। ਮਲਕੀਤ ਸਿੰਘ ਨੇ ਦੱਸਿਆ ਕਿ ਉਹ ਬਾਅਦ ਦੁਪਹਿਰ ਆਪਣੀ ਪਤਨੀ ਨਾਲ ਮਨਰੇਗਾ ਯੋਜਨਾ ਤਹਿਤ ਪਿੰਡ ਵਿੱਚ ਮਜ਼ਦੂਰੀ ਕਰ ਰਹੇ ਸਨ ਕਿ ਉਹਨਾਂ ਦਾ ਪੁੱਤਰ ਜਗਦੀਪ ਸਿੰਘ ਉਹਨਾਂ ਨੂੰ ਚਾਹ ਦੇਣ ਆਇਆ ਸੀ। ਇਸੇ ਦੌਰਾਨ ਕੁਝ ਨੌਜਵਾਨ ਫਿਲਮੀ ਸਟਾਈਲ ਵਿੱਚ ਕਾਰ ਤੇ ਸਵਾਰ ਹੋ ਕੇ ਆਏ ਅਤੇ ਜਿਨ੍ਹਾਂ ਨੇ ਆਉਂਦੇ ਸਾਰ ਹੀ ਉਸ ਦੇ ਪੁੱਤਰ ਜਗਦੀਪ ਸਿੰਘ ਉੱਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਗਿਣਤੀ ਅਨੁਸਾਰ ਇਹ ਛੇ ਨੌਜਵਾਨ ਸਨ। ਜਗਦੀਪ ਸਿੰਘ ਦੇ ਪਿਤਾ ਨੇ ਦੱਸਿਆ ਕਿ ਜਦੋਂ ਉਹ ਆਪਣੇ ਪੁੱਤਰ ਨੂੰ ਬਚਾਉਣ ਲਈ ਅੱਗੇ ਆਇਆ ਅਤੇ ਉਸਨੇ ਆਪਣੀ ਬਾਂਹ ਕੀਤੀ ਤਾਂ ਉਹਨਾਂ ਨੇ ਉਸ ਦੀ ਬਾਂਹ ਉੱਤੇ ਤੇਜ਼ਧਾਰ ਹਥਿਆਰ ਨਾਲ ਵਾਰ ਕਰ ਦਿੱਤਾ। ਮਲਕੀਤ ਸਿੰਘ ਅਨੁਸਾਰ ਇਹ ਕਾਰ ਸਵਾਰ ਉਸਦੇ ਪੁੱਤਰ ਜਗਦੀਪ ਸਿੰਘ ਨੂੰ ਧੱਕੇ ਨਾਲ ਅਗਵਾ ਕਰਕੇ ਲੈ ਗਏ ਅਤੇ ਉਸ ਦੀ ਵੀਡੀਓ ਬਣਾ ਕੇ ਪਿੰਡ ਦੇ ਬਾਹਰ ਸੁੱਟ ਦਿੱਤਾ। ਮਲਕੀਤ ਸਿੰਘ ਨੇ ਦੱਸਿਆ ਕਿ ਹਮਲਾਵਰ ਨੌਜਵਾਨਾਂ ਨਾਲ ਉਸ ਦੇ ਪੁੱਤਰ ਦੀ ਪੁਰਾਣੀ ਰੰਜਿਸ਼ ਸੀ ਅਤੇ ਉਹਨਾਂ ਨੇ ਗੱਡੀ 'ਚ ਅਗਵਾ ਕਰਨ ਤੋਂ ਬਾਅਦ ਉਸ ਦੀ ਵੀਡੀਓ ਬਣਾਈ ਤਾਂ ਜੋ ਉਹ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਸਕਣ ਅਤੇ ਉਹਨਾਂ ਨੇ ਉਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਵੀ ਕਰ ਦਿੱਤੀ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਨ ਤੋਂ ਬਾਅਦ ਉਹਨਾਂ ਨੇ ਇਹ ਵੀਡੀਓ ਡਿਲੀਟ ਕਰ ਦਿੱਤੀ। ਦਿਖਾਉਂਦੇ ਹਾਂ ਪੂਰੀ
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਲੋਹਾਰੀਆਂ ਜੀ।
ਕੀ ਮਾਮਲਾ ਜੀ ਇਹ ਸਾਰਾ?
ਮਾਮਲਾ ਤੁਹਾਨੂੰ ਦੱਸਾਂ ਜੀ, ਇਹਨਾਂ ਨੇ ਪਹਿਲਾਂ ਕੂਕਾ ਵੱਢਿਆ ਸੀਗਾ ਲੋਹਾਰੀਆਂ ਦਾ ਨਾਮਧਾਰੀ।
ਅੱਛਾ।
ਇਹ ਮੇਰਾ ਬੇਟਾ ਤੇ ਫੌਜੀ ਉਹ ਚਲ ਗਏ ਦਾਖਲ ਕਰਾਉਣ ਲੁਧਿਆਣੇ, ਉਹ ਪੋਲੋ ਚ ਪਤਾ ਨਹੀਂ ਕਿਹੜੇ ਚ। ਉਹ ਕਹਿੰਦੇ ਵੀ ਹਾਂ ਹਾਂ ਅਸੀਂ ਤਾਂ ਕਹਿੰਦੇ ਮਾਰਿਆ ਸੀਗਾ, ਵੱਢ ਕੇ ਸਿੱਟਾ ਜੀ, ਤੂੰ ਕਿਉਂ ਦਾਖਲ ਕਰਾਉਣ ਗਿਆ? ਜਦ-
ਉਹ ਕਿਉਂ ਕਿਉਂ ਵੱਢਿਆ ਗਿਆ ਸੀ? ਕੀ ਰੰਜਿਸ਼?
ਪਤਾ ਨਹੀਂ ਉਹਦੀ ਹੋਊਗੀ ਉਹਨਾਂ ਦੀ ਗੁਆਂਢ ਮੱਤਾ ਹੀ ਸਾਡਾ, ਮੈਂ ਤਾਂ ਤੁਹਾਨੂੰ ਦੱਸਿਆ ਜੋ ਉਹ ਜ਼ਿਮੀਂਦਾਰ ਨੇ ਹਨ ਸਰ।
ਠੀਕ ਹੈ।
ਤੇ ਉਹ ਕਹਿੰਦਾ ਵੀ ਤੂੰ ਕਿਉਂ ਗਿਆ ਨਾਲ? ਹਾਂਜੀ, ਇੱਥੋਂ ਪੰਗਾ ਪੈਂਦਾ ਪੈਂਦਾ ਦੁਬਾਰਾ ਉਹਨੇ ਪਹਿਲਾਂ ਹੱਥ ਵੜਤਾ ਇਹਦਾ ਕਿਰਪਾਨ ਮਾਰ ਕੇ, ਫਿਰ ਵੀ ਕੰਪਲੇਂਟ ਪਈ ਹੈ, ਪਰਚਾ ਚੱਲਦਾ ਹੈ। ਹਾਂਜੀ, ਤਿੰਨ ਦਿਨ ਹੋ ਗਏ ਇਹਨੂੰ ਗੇੜੇ ਮਾਰਦੇ ਨੂੰ, ਛੇ ਛੇ ਮੁੰਡੇ ਲੈ ਗਏ ਮੋਟਰਸਾਈਕਲ ਤੇ। ਅੱਜ ਹੀ ਸਰ ਗੱਡੀ 'ਚ ਗਿਆ, ਸਵਰਨ ਦੀ ਗੱਡੀ ਹੈ, ਮੰਡਾ ਦਾ ਮਾਂਡਰ ਮੁਬਾਰਕ ਪਰ ਪੈਂਦਾ, ਗੱਡੀ ਜੀ ਫੜੋਗੀ ਸਰ, ਮੁੰਡਾ ਹੀ ਫੜੋ ਗਿਆ। ਤੇ ਅੱਜ ਪੂਰਾ ਮੱਥ ਕੇ ਗਏ ਨੇ। ਅਸੀਂ, ਮੈਂ ਤੇ ਮੇਰੀ ਵਾਈਫ ਨਰੇਗਾ 'ਚ ਕੰਮ ਕਰਦੇ ਹਾਂ। ਇਹ ਕਹਿੰਦਾ, ਮੈਂ ਕਹਿੰਦਾ ਡੈਡੀ ਪੁੱਛਿਆ ਵੀ ਚਾਹ ਤਾਂ ਨਹੀਂ ਪੀਣੀ, ਇਹ ਚਾਹ ਪੀਣੀ ਹੈ। ਇਹਨੂੰ ਸਕੂਲ ਦੇ ਮੋੜ ਤੇ ਭਜਾ ਕੇ ਛੱਪੜ ਦੇ ਉੱਪਰ ਤੇ ਘੁਮਾ ਕੇ ਮਾਤਾ ਰਾਣੀ ਕੋਲ ਲੈ ਕੇ ਸੁੱਟਿਆ ਇਹਨਾਂ ਨੇ।
ਅੱਛਾ। ਹਾਂਜੀ, ਉੱਥੇ ਵੱਢਿਆ ਜੀ ਉਹਨੂੰ।
ਉਹ ਚ ਲੈ ਚੱਕ ਕੇ ਲੱਗੇ ਨੂੰ?
ਹਾਂਜੀ, ਚੱਕ ਕੇ ਲੈ ਕੇ ਗਏ ਨੇ। ਗੱਡੀ ਗੱਡੀ 'ਚ, ਹਾਂਜੀ, ਗੱਡੀ 'ਚ, ਚਿੱਟੀ ਗੱਡੀ ਆ ਜੀ।
ਕਾਹਦੇ ਲੈ ਗਏ, ਗੱਡੀ 'ਚ?
ਮੈਂ ਨੰਬਰ ਭੁੱਲ ਗਿਆ, ਮੈਨੂੰ ਐਸਐਸ ਸਾਹਿਬ ਪੁੱਛ ਰਹੇ ਸੀਗੇ, ਮੈਂ ਨੰਬਰ ਭੁੱਲ ਗਿਆ ਸਰ। ਤੇ ਜਦੋਂ ਮੈਂ ਨਾ ਇਹਦੇ ਲੱਗਾ ਸਿਰ 'ਚ ਮਾਰਨ ਖੰਡਾ, ਮੈਂ ਸਰ ਆਹ ਬਾਂਹ ਮੋਹਰੇ ਕਰਤੀ। ਜਦੋਂ ਮੈਂ ਬਾਂਹ ਮੋਹਰੇ ਕਰੀ ਆ, ਜਦੋਂ ਮੇਰੇ ਬਾਂਹ ਤੇ ਉਹਨੇ ਖੰਡਾ ਮਾਰਤਾ। ਆ ਬਾਂਹ ਜੀ ਮੇਰੀ ਸਰ ਜਮੇ ਕਰੇ ਕੋਈ ਵੀ ਆ। ਮੱਛਰ ਸਾਹਿਬ ਨੇ ਮੈਨੂੰ ਰੈਫਰ ਕਰਿਆ ਵਾ ਸਮਰਾਲੇ।
ਨਹੀਂ, ਕੌਣ ਸੀ ਬੰਦੇ ਜਿਨ੍ਹਾਂ ਨੇ ਤੁਹਾਡੇ ਨਾਲ ਵੱਢ ਟੁੱਕ ਕੀਤੀ?
ਦਿਲਾਵਰ ਸਿੰਘ ਆ ਜੀ।
ਹਾਂ।
ਸਰ ਜੀ, ਦਿਲਾਵਰ ਸਿੰਘ, ਸਵਰਨ ਸਿੰਘ, ਤਿੰਨ ਮੁੰਡੇ ਕਟਾਲੇ ਦੇ ਆ ਜੀ।
ਅੱਛਾ।
ਇੱਕ ਮਾਲਟਾ ਜੀ ਮੱਛੜ ਸਾਹਿਬ ਦਾ।
ਨਹੀਂ, ਤੁਸੀਂ ਕਿਉਂ ਕਿਉਂ ਤੁਹਾਡੇ ਨਾਲ ਵੱਢ ਟੁੱਕ ਵੱਢ ਟੁੱਕ ਕਿਉਂ ਕੀਤੀ ਉਹਨਾਂ ਨੇ?
ਸਰ ਜੀ, ਮੈਂ ਤੁਹਾਨੂੰ ਦੱਸਦਾ ਰਿਹਾ ਵੀ ਜਿਹੜੀ ਉਹ ਕਹਿੰਦੇ ਵੀ ਹਾਂ ਤੁਸੀਂ ਉਹ ਕੂਕਾ ਦਾਖਲ ਕਿਉਂ ਕਰਾਇਆ।
ਕੂਕੇ ਦਾ ਨਾਲ ਕਿਉਂ, ਕੀ ਰੌ- ਰੌਲਾ ਸੀ ਉਹਨਾਂ ਦਾ?
ਪਤਾ ਨਹੀਂ ਜੀ, ਹੁਣ ਉਹਨਾਂ ਨੂੰ ਪਤਾ ਹੋਊਗਾ।
ਉਹ ਤੁਸੀਂ ਕਰਾ ਕੇ ਰੱਖ ਲਓ।
ਹਾਂਜੀ, ਚਲੋ ਜੇ ਹੁਣ ਗੁਆਂਢੀ ਆ ਕੋਈ ਜਾਂ ਸਾਡਾ ਤਾਂ ਗੁਆਂਢੀ ਹੈ ਨਹੀਂ, ਚਲੋ ਜੇ ਹੁਣ ਬੰਦਾ ਕੋਈ ਮਾਰਦਾ ਹੋਊਗਾ ਜਾਂ ਮਰਦਾ ਹੋਊਗਾ, ਉਹਨੂੰ ਚੱਕ ਕੇ ਆਪਾਂ ਦਾਖਲ ਤਾਂ ਕਰਾਉਣਾ ਹੀ ਆ ਨਾ।
ਕੂਕਾ ਕੌਣ ਆ ਉਹ?
ਕੂਕਾ ਬਿੱਟੂ ਆ ਜੀ।
ਕਿੰਨੇ ਬੰਦੇ ਸੀ ਤੁਹਾਨੂੰ ਵੱਢ ਟੁੱਕ ਕਰਨ ਵਾਲੇ?
ਇਹ ਜੀ ਛੇ ਸੱਤ ਜਣੇ ਸੀਗੇ।
ਕਾਹਦੇ ਵਿੱਚ ਸੀਗੇ?
ਹਾਂਜੀ, ਗੱਡੀ 'ਚ, ਚਿੱਟੀ ਗੱਡੀ ਆ ਜੀ, ਨਾ ਨੰਬਰ ਨਹੀਂ ਮੈਂ ਜਾਣਦਾ, ਚਿੱਟੀ ਗੱਡੀ ਆ ਜੀ, ਕਿਰਪਾਨਾਂ ਤੇ ਬ- ਅਹ ਖੰਡੇ ਕੋਲ ਸੀਗੇ।
ਤੁਹਾਡੇ ਬੇਟੇ ਦਾ ਕੀ ਨਾਮ ਹੈ ਜਿਹਦੇ ਨਾਲ ਵੱਢ ਟੁੱਕ?
ਮੇਰੇ ਨਾਲ ਜਗਦੀਪ ਸਿੰਘ ਆ ਜੀ ਸਰ।
ਬੇਟੇ ਦਾ?
ਹਾਂਜੀ।
ਉਹਦੇ ਨਾਲ ਵੱਢ ਟੁੱਕ ਹੋਈ ਆ?
ਹਾਂਜੀ ਹਾਂਜੀ, ਉਹਦੇ ਨਾਲ।
ਕਿੰਨੀ ਉਮਰ ਆ ਉਹਦੀ?
ਉਹਦੀ ਉਮਰ ਮੇਰੇ ਹਿਸਾਬ ਨਾਲ ਹੋਊਗੀ ਚੌਵੀ ਪੱਚੀ ਸਾਲ ਦੀ। ਆਹੀ ਆਈ ਸਾਹਮਣੇ ਪਿਆ।
ਵਿਆਹ ਹੈ, ਮੈਰਿਡ ਆ ਉਹ?
ਨਹੀਂ, ਵਿਆਹ ਨਹੀਂ ਹੋਇਆ ਹਜੇ, ਨਹੀਂ ਪਿਆ।
ਨਹੀਂ, ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਜਾਂ ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਸਾਹਿਬ ਸਾਰੇ ਗਏ ਨੇ, ਪੁਲਿਸ ਵਾਲੇ ਮੌਕਾ ਦੇਖਿਆ ਨਹੀਂ ਸਰ। ਮੌ- ਹਾਂਜੀ, ਇੱਕ ਫੜ ਹੋਇਆ ਜੀ, ਸਵਰਨ ਸਿੰਘ ਫੜ ਹੋਇਆ ਜੀ ਮੁਬਾਰਕਪੁਰਾ, ਜਿਹਦੀ ਗੱਡੀ 'ਚ ਗਏ ਨੇ।
ਕੋਈ ਬੰਦਾ ਅਰੈਸਟ ਵੀ ਹੋਇਆ ਇਹਨਾਂ ਨੂੰ?
ਤੇ ਗੱਡੀ ਫੜ ਲਈ ਉਹਨਾਂ ਨੇ।
ਹਾਂਜੀ ਹਾਂਜੀ, ਗੱਡੀ ਫੜ ਲਈ। ਹਾਂਜੀ, ਸਰ ਨੇ ਦੱਸਿਆ ਸੀਗਾ, ਐਸਐਸ ਸਾਹਿਬ ਨੇ, ਕਹਿੰਦਾ ਵੀ ਗੱਡੀ ਫੜ ਲਈ ਉਹਦੀ ਤੇ ਉਹ ਫੜ ਲਿਆ, ਬਾਕੀ ਨਹੀਂ ਜੀ ਹਜੇ ਫੜਦੇ ਸਰ।
ਸਰ, ਨਾਮ ਦੱਸੋ।
ਡਾਕਟਰ ਨਵਦੀਪ ਸਿੰਘ।
ਸਰ, ਅਹ ਲੜਾਈ ਦਾ ਕੇਸ ਹੈ, ਕੀ ਹੈ ਮਾਮਲਾ ਸਾਰਾ?
ਹਾਂਜੀ ਸਰ, ਮੇਰੇ ਕੋਲ ਦੋ ਆਏ ਆ ਲੋਹਾਰੀਆਂ ਬੇਟ ਤੋਂ, ਤੇ ਇੱਕ ਦਾ ਨਾਮ ਹੈ ਅ, ਜਗਦੀਪ ਸਿੰਘ ਤੇ ਦੂਸਰੇ ਹੈਗੇ ਮਲਕੀਤ ਸਿੰਘ। ਤੇ ਜਿਹੜੇ ਮਲਕੀਤ ਸਿੰਘ ਹੈ ਅ, ਉਹਨਾਂ ਦੇ ਫਾਦਰ ਹੈ ਜਗਦੀਪ ਸਿੰਘ ਦੇ ਬੇਟੇ।
ਤੇ ਕੀ ਹੈਗਾ, ਕਿੰਨਾ ਕੁ ਸੱਟ ਹੈਗੀ ਹੈ ਤੇ ਕੀ ਲੱਗਦਾ ਹੈਗਾ?
ਅ, ਦੋਨਾਂ ਦੇ ਸ਼ਾਰਪ ਇੰਜਰੀ ਹੈ, ਕਿਸੇ ਸ਼ਾਰਪ ਵੈਪਨ ਨਾਲ ਮਾਰਿਆ ਹੋਇਆ, ਤੇ ਆਪਾਂ ਸਟਿਚ ਕਰਤੇ ਆ, ਬਾਕੀ ਅੰਡਰ ਆਬਜ਼ਰਵੇਸ਼ਨ ਚ
ਸੀਰੀਅਸ ਨੇ ਕਿ ਜਾਂ ਠੀਕ ਹੈਗੇ, ਸਟੇਬਲ ਨੇ?
ਹੈ। ਸਰ, ਹਾਲੇ ਤਾਂ ਸਟੇਬਲ ਹੈ, ਬਾਕੀ ਟ੍ਰੀਟਮੈਂਟ ਤੋਂ ਬਾਅਦ ਪਤਾ ਲੱਗੇਗਾ।
ਕੀ ਲੜਾਈ ਝਗੜੇ ਦਾ ਕੁਝ ਪਤਾ ਲੱਗਿਆ?
ਇਹ- ਇਹਦੇ ਬਾਰੇ ਵੀ ਕੁਛ।
ਠੀਕ।